ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਅੱਜ ਆਪਾਂ ਤੁਹਾਡੇ ਲਈ sawraj ਅੱਠ ਸੌ ਪਚਵੰਜਾ ਲੈ ਕੇ ਆਏ ਹਾਂ, ਐਫ ਪੰਜ ਚਾਰ ਸਟਾਰ ਦੇ ਵਿੱਚ, ਅਠਾਰਾਂ ਮਾਡਲ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਗੁੱਡੀਅਰ ਦੇ ਟਾਇਰਾਂ ਦੇ ਵਿੱਚ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ। ਅੱਠ ਸੌ ਪਚਵੰਜਾ ਟੂ ਸਪੀਡ ਦੇ ਵਿੱਚ ਹੈ, ਅਠਾਰਾਂ ਮਾਡਲ ਹੈ। ਟਰੈਕਟਰ ਸਾਰਾ ਓਰੀਜਨਲ ਹੈ, ਨਾਲ ਦਾ ਟਾਇਰ ਉਹਦਾ ਗੁੱਡੀਅਰ ਦੇ ਟਾਇਰ ਨੇ ਚਾਰੇ, ਮੂਹਰਲੇ ਟਾਇਰ ਸੱਤ ਪੰਜਾਹ ਸੋਲਾਂ ਦੇ ਨੇ, ਮਗਰਲੇ ਹੈਗੇ ਨੇ ਚੌਦਾਂ ਨੌ ਅਠਾਈ ਦੇ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ, ਛੇ ਝਿਰੀ ਦੇ ਵਿੱਚ ਹੈ, ਡੰਡਾ ਡਬਲ ਸਮੇਤ ਹੈ, ਛਤਰੀ ਸਮੇਤ ਹੈ। ਗੁੱਡੀਅਰ ਦੇ ਟਾਇਰ ਨੇ ਚਾਰੇ, ਇੱਕੋ ਕੰਪਨੀ ਦੇ ਟਾਇਰ ਨੇ। sawraj ਅੱਠ ਸੌ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ ਹੈ, ਮਾਡਲ
ਸਾਨੂੰ ਤਾਂ ਫਾਇਦਾ ਨਾ ਹੋਵੇ। ਦੋ ਦੂ ਦਾ ਲਏਗਾ, ਮੈਂ ਦੱਸ ਹੀ ਬਾਈਆਂ ਨੂੰ ਸਾਰਾ ਪਤਾ ਨਹੀਂ।
ਛੇ ਲੱਖ ਪੈਂਤੀ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈ। ਜੇ ਕੋਈ ਵੀਰ sawraj ਅੱਠ ਸੌ ਪਚਵੰਜਾ ਖਰੀਦਣਾ ਚਾਹਵਾਨ ਹੈ ਤਾਂ ਮੈਂ phone number ਦੱਸ ਦਾਂਗੇ, ਤੁਸੀਂ ਕਾਲ ਕਰਕੇ sawraj ਅੱਠ ਸੌ ਪਚਵੰਜਾ ਖਰੀਦ ਸਕਦੇ ਹੋ। ਧੰਨਵਾਦ ਜੀ, ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ।